4 ਕੁ ਦਿਨ ਪਹਿਲਾਂ ਕਿਸੇ ਸਿੰਘ ਨੇ ਹਰਜੋਤ ਸਿੰਘ ਜਿਹੜਾ ਬੈਂਸ ਮੰਤਰੀ ਆ, ਉਹਨੂੰ ਗੁਰੂ ਘਰ ਘੇਰ ਲਿਆ ਸੀ ਕਿ ਤੁਸੀਂ NSA ਲਾਈ ਹੈ। ਉਹ ਉੱਥੇ ਮੁੱਕਰ ਜਾਂਦਾ ਹੈ ਕਿ NSA ਅਸੀਂ ਨਹੀਂ ਲਾਈ, NSA centre ਨੇ ਲਾਈ ਹੈ। ਸਾਨੂੰ ਇਹ ਗੱਲ ਇੱਕ ਤਾਂ ਸਪਸ਼ਟ ਹੋਣੀ ਚਾਹੀਦੀ ਹੈ ਕਿ ਜਿਹੜੀ NSA ਲੱਗੀ ਹੈ, ਉਹ NSA Punjab ਸਰਕਾਰ ਦੇ ਕਹਿਣ ਦੇ ਉੱਤੇ ਇਹਨਾਂ ਨੇ ਰਿਕਮੈਂਡ ਕਰਕੇ ਭੇਜਿਆ, ਸੈਂਟਰ ਤੋਂ ਸਹਿਮਤੀ ਲਈ ਹੈ, ਤਾਂ ਜਾ ਕੇ NSA ਲੱਗੀ ਹੈ। ਤੇ ਜਿਹੜੇ ਡਿਬਰੂਗੜ੍ਹ ਬੈਠੇ ਸਾਡੇ ਬੰਦੀ ਸਿੰਘ ਹੈ, ਉਹਨਾਂ ਦੀ ਰੋਜ਼ ਦੀ ਜਿਹੜੀ ਜ਼ਿੰਦਗੀ ਹੈ, ਉਹਨਾਂ ਦਾ ਖਾਣ ਪੀਣ ਪਹਿਨਣ ਉਹ DC Amritsar ਦੀ ਦੇਖ ਰੇਖ 'ਚ ਹੁੰਦਾ ਹੈ। ਇੱਥੋਂ ਸਪਸ਼ਟ ਹੈ, ਇਹ ਮੁੱਕਰਦੇ ਹੈ ਕਿ ਸੈਂਟਰ ਨੇ ਲਾਈ ਹੈ, ਸੈਂਟਰ ਦੀ ਸਹਿਮਤੀ ਲਈ ਹੈ, ਦੋਨਾਂ ਦੀ ਮਿਲੀ ਭੁਗਤ ਦੇ ਨਾਲ NSA ਲੱਗੀ ਹੈ। ਜੇ ਪੰਜਾਬ ਦਾ ਮੁੱਖ ਮੰਤਰੀ ਚਾਹਵੇ, ਅੱਜ ਹੀ ਉਹਨਾਂ ਨੂੰ ਪੰਜਾਬ ਲਿਆ ਸਕਦਾ ਹੈ, ਅੱਜ ਹੀ NSA ਖਤਮ ਕਰ ਸਕਦਾ ਹੈ, ਅੱਜ ਹੀ ਰਿਹਾ ਕਰ ਸਕਦਾ ਹੈ। ਇੰਨੀ ਪਾਵਰ, ਇੰਨੀ ਤਾਕਤ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲੇ ਹੈਗੀ ਹੈ। ਪਰ ਇਹ ਹਰ ਵਾਰੀ ਗੱਲ ਹੈ ਜਿਹੜੀ ਟਾਲ ਜਾਂਦੇ ਆ ਕਿ ਸੈਂਟਰ ਕਰ ਰਿਹਾ ਹੈ, ਸੈਂਟਰ ਉਹ ਕਰ ਰਿਹਾ, ਸੈਂਟਰ ਆਹ ਕਰ ਰਿਹਾ। ਉਹ ਸਾਨੂੰ ਵੀ ਪਤਾ ਸੈਂਟਰ ਕੀ ਕਰ ਰਿਹਾ। ਸੈਂਟਰ ਅੱਜ ਦਾ ਨਹੀਂ ਕਰ ਰਿਹਾ, ਸੈਂਟਰ 47 ਤੋਂ ਲੈ ਕੇ ਕਰ ਰਿਹਾ। ਜੋ ਧੱਕੇ, ਜੋ ਜ਼ੁਲਮ, ਜੋ ਜ਼ਬਰ ਸੈਂਟਰ ਨੇ ਲਗਾਤਾਰ ਕੀਤੇ ਆ, ਸਾਡੀ ਜਵਾਨੀ ਨੂੰ ਕੋਹ ਕੋਹ ਕੇ ਮਾਰਿਆ, ਉਹ ਸਾਨੂੰ ਪਤਾ ਹੈ। ਪਰ ਇਸ ਮਾਮਲੇ ਦੇ ਵਿੱਚ ਭਗਵੰਤ ਸੈਂਟਰ ਨਾਲ ਰਲਿਆ ਹੋਇਆ। ਤੁਸੀਂ ਦੇਖੋ, ਸੈਂਟਰ ਨੇ ਸਾਡਾ ਨੌਜਵਾਨ ਮੁੰਡਾ ਗੋਲੀ ਮਾਰ ਕੇ ਮਾਰਤਾ ਖਨੌਰੀ ਬਾਰਡਰ ਤੇ। ਪੰਜਾਬ ਦੀ ਹੱਦ ਦੇ ਵਿੱਚ ਆ ਕੇ ਗੋਲੀ ਮਾਰੀ ਹੈ। ਟਰੈਕਟਰ ਭੰਨਤੇ, ਕੁਹਾੜੀਆਂ ਨਾਲ ਵੱਢਤੇ, ਟਰਾਲੀਆਂ 'ਚ ਬੈਠੇ ਬਜ਼ੁਰਗ ਕੁੱਟੇ, ਸਿਰ ਪਾੜ ਤੇ, ਲੱਤਾਂ ਤੋੜਤੀਆਂ, ਅੱਖਾਂ ਕੱਢਤੀਆਂ। ਦੋ ਨੌਜਵਾਨਾਂ ਦੀਆਂ ਅੱਖਾਂ ਵੀ ਗਈਆਂ ਉੱਥੇ। ਇੱਕ ਹਰਪਾਲਪੁਰੇ ਤੋਂ ਸੀ, ਇੱਕ ਮੁੰਡਾ ਤਾਊ ਹੈ ਸੈਫਦੀਪੁਰ ਪਿੰਡ ਤੋਂ, ਉਹਦੀ ਵੀ ਅੱਖ ਚਲੀ ਗਈ ਹੈ ਇੱਕ। ਇੰਨਾ ਜ਼ਬਰ ਢਾ ਰਿਹਾ ਸੈਂਟਰ, ਅੱਜ 3 ਦਿਨ ਹੋ ਗਏ ਉਸ ਨੌਜਵਾਨ ਦੀ ਮੌਤ ਹੋਈ ਨੂੰ, ਤੇ ਅੱਜ ਹਰਿਆਣਾ ਸਰਕਾਰ ਦਾ ਬਿਆਨ ਸੀ ਕਿ ਉਸ ਨੌਜਵਾਨ ਦੀ ਮੌਤ ਸਾਡੀ ਹੱਦ 'ਚ ਹੋਈ ਹੈ, ਤੇ ਨਾਲ ਦੀ ਨਾਲ ਪੰਜਾਬ ਸਰਕਾਰ ਦਾ ਬਿਆਨ ਆਉਂਦਾ ਹੈ ਕਿ ਅਸੀਂ ਦੇਖਦੇ ਹਾਂ, ਇਹਦੀ ਪੜਤਾਲ ਕਰ ਰਹੇ ਹਾਂ। ਜੇ ਇੱਥੇ NSA ਲਾਉਣੀ ਹੈ, ਇੱਥੇ UAPA ਲਾਉਣੀ ਹੈ, ਇੱਥੇ ਮੁਕੱਦਮੇ ਝੂਠੇ ਦਰਜ ਕਰਨੇ ਆ ਕਿਸੇ ਦੀ ਆਵਾਜ਼ ਦੱਬਣ ਦੇ ਲਈ, ਤਾਂ ਮਿੰਟ ਲਾਉਂਦਿਆਂ ਕੋਈ ਪੜਤਾਲ ਨਹੀਂ ਹੁੰਦੀ। ਨਾਲ ਦੀ ਨਾਲ ਸੈਂਟਰ ਤੋਂ ਫੋਰਸਾਂ ਵੀ ਆ ਜਾਂਦੀਆਂ ਨੇ, NSA ਲੱਗ ਜਾਂਦਾ, ਜੇਲ੍ਹਾਂ ਸਿੱਟ ਦਿੱਤੇ ਜਾਂਦੇ ਨੇ। ਆ ਭਾਨਾ ਤੁਹਾਡੇ ਸਾਹਮਣੇ ਇੱਕ ਜਿਉਂਦੀ ਜਾਗਦੀ ਉਦਾਹਰਨ ਹੈ। ਚੈਨੀ ਖੋਹਣ ਦਾ ਪਰਚਾ, ਫਿਰੌਤੀਆਂ ਦੇ ਪਰਚੇ, ਕੋਈ ਪੜਤਾਲ ਹੋਈ, ਕੋਈ ਜਾਂਚ ਹੋਈ? ਪਰ 3 ਦਿਨ ਹੋ ਗਏ, ਸਾਡੀ ਹੱਦ 'ਚ ਆ ਕੇ ਉਹ ਸਾਡੇ ਨਾਲ ਕੀ ਕੁਝ ਕਰਕੇ ਗਏ ਆ, ਹਾਲੇ ਤੱਕ ਕਹਿੰਦੇ ਪੜਤਾਲ ਕਰੀ ਜਾਂਦੇ ਆ। ਇੱਥੋਂ ਸਮਝ ਲਓ, ਇਹ ਸਾਡੇ ਨਾਲ ਨਹੀਂ ਆ। ਇਹ ਸਾਰੇ ਦਿੱਲੀ ਵਾਲੇ ਤੇ ਵਿੱਚ ਹੀ ਭਗਵੰਤ ਵਰਗੇ ਭਰਾਵੋ ਰਲੇ ਹੋਏ ਆ। ਸੋ ਜਿਹੜੇ ਅੱਜ ਮਗਰਮੱਛ ਦੇ ਹੰਝੂ ਬਹਾਉਂਦੇ ਫਿਰਦੇ ਆ, ਬੰਦੀ ਸਿੰਘਾਂ ਦੀ ਰਿਹਾਈ ਕਰੋ ਜੀ, ਬੰਦੀ ਸਿੰਘ ਛੱਡੋ ਜੀ, ਅਸੀਂ ਨਾਲ ਆਂ ਜੀ ਤੁਹਾਡੇ, ਉਹ ਵੀ ਆਪਾਂ ਸਾਰਿਆਂ ਨੂੰ ਪਤਾ ਭਰਾਵੋ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਵਰਗੇ ਇੱਥੇ ਪ੍ਰਚਾਰ ਕਰਦੇ ਫਿਰਦੇ ਸੀ, ਉਹਨਾਂ ਨੇ ਜਿਹੜਾ ਪ੍ਰਚਾਰ ਕੀਤਾ ਉਹਨਾਂ ਦੇ ਖਿਲਾਫ, ਉਹ ਵੀ ਆਪਾਂ ਸਾਰੇ ਜਾਣਦੇ ਹਾਂ। ਸੋ ਇਸ ਕਰਕੇ ਸਾਨੂੰ ਸਮਝਣ ਦੀ ਲੋੜ ਹੈ ਕਿ ਇੱਥੇ ਸਾਡਾ ਕੋਈ ਨਹੀਂ ਆ। ਜਿਵੇਂ ਭਾਈ ਡਾਕਟਰ ਸੁਖਪ੍ਰੀਤ ਉਦੋਕੇ ਨੇ ਕਿਹਾ ਕਿ ਸਾਨੂੰ ਮਸਲਿਆਂ ਤੋਂ ਪਾਸੇ ਨਹੀਂ ਜਾਣਾ ਚਾਹੀਦਾ। ਮੈਂ ਇੱਕੋ ਗੱਲ ਕਹਿਣੀ ਚਾਹੁੰਦਾ ਕਿ ਅਸੀਂ ਨਫ਼ਰਤ ਦੀਆਂ ਦੀਵਾਰਾਂ ਨੇ ਜਿਹੜੀਆਂ, ਨਫ਼ਰਤ ਦੀਆਂ ਕੰਧਾਂ ਨੇ ਜਿਹੜੀਆਂ, ਇੰਨੀਆਂ ਉੱਚੀਆਂ ਨਾ ਕਰ ਲਈਏ ਆਪਣੇ 'ਚ ਕਿ ਨਾ ਸਾਥੋਂ ਟੱਪਿਆ ਜਾਵੇ ਤੇ ਨਾ ਮੂਹਰਲੇ ਤੋਂ ਟੱਪਿਆ ਜਾਵੇ। ਕਿੱਥੇ ਗਏ ਉਹ ਲੋਕ ਜਿਹੜੇ ਲਗਾਤਾਰ ਇਹ ਪ੍ਰਚਾਰ ਕਰ ਰਹੇ ਸੀ, ਇਹ ਤਾਂ ਮੁੰਡੇ ਮਰਵਾ ਦੂਗਾ ਜੀ, ਇਹ ਤਾਂ ਮਾਹੌਲ ਖਰਾਬ ਕਰ ਦੂਗਾ ਜੀ, ਇਹ 84 ਵਾਲਾ ਮਾਹੌਲ ਬਣਾ ਦੂਗਾ ਜੀ? ਕੀ ਅੱਜ ਮੁੰਡੇ ਨਹੀਂ ਮਰ ਰਹੇ? ਸ਼ਰੇਆਮ ਚਿੱਟੇ ਦੇ ਨਾਲ 8 ਤੋਂ 10 ਨੌਜਵਾਨ ਰੋਜ਼ ਮਰਦੇ ਆ। ਪਰ ਸਾਨੂੰ ਸਮਝਣ ਦੀ ਲੋੜ ਹੈ, ਇੱਕ ਗੱਲ ਚੇਤੇ ਰੱਖਿਓ, ਸਟੇਟ ਦਾ ਇੱਕ ਪਹਿਲੇ ਸਮੇਂ ਤੋਂ ਲੈ ਕੇ ਬੜਾ ਕਾਰਗਰ ਹਥਿਆਰ ਹੈ, ਪੂਰਾ ਇਹਨਾਂ ਨੇ ਵਰਤਿਆ, ਉਹ ਹਥਿਆਰ ਹੈ ਪ੍ਰਾਪੇਗੰਡਾ। ਇਹ ਕੀ ਪ੍ਰਾਪੇਗੰਡਾ ਕਰਦੇ ਆ? ਜਿਹੜਾ ਬੰਦਾ ਆਪਣੀ ਕੌਮ ਦੀ ਗੱਲ ਕਰਦਾ, ਆਪਣੇ ਹੱਕਾਂ ਦੀ ਗੱਲ ਕਰਦਾ, ਆਪਣੇ ਧਰਤੀ ਦੀ ਗੱਲ ਕਰਦਾ, ਆਪਣੀਆਂ ਬੋਲੀਆਂ ਦੀ ਗੱਲ ਕਰਦਾ, ਆਪਣੇ ਪਾਣੀ ਦੀ ਗੱਲ ਕਰਦਾ, ਆਪਣੀ ਹੋਂਦ ਨੂੰ ਬਚਾਉਣ ਦੀ ਗੱਲ ਕਰਦਾ, ਇਹ ਉਸੇ ਬੰਦੇ ਨੂੰ, ਉਸੇ ਇਨਸਾਨ ਦੀ ਕੌਮ ਦੇ ਵਿੱਚ ਅਲੱਗ ਥਲੱਗ ਕਰ ਦਿੰਦੇ ਆ। ਉਹਦੇ ਖਿਲਾਫ ਇੱਕ ਇਹੋ ਜਿਹਾ ਵਰਤਾਂਤ ਘੜਦੇ ਆ, ਮਾਹੌਲ ਸਿਰਜਦੇ ਆ, ਉਹਦੇ ਲੋਕਾਂ ਨੂੰ ਲੱਗਣ ਲੱਗ ਜਾਂਦਾ ਵੀ ਇਹ ਬੰਦਾ ਸ਼ੱਕੀ ਹੈ। ਅਲੱਗ ਥਲੱਗ ਕਰਕੇ ਉਸ ਤੋਂ ਬਾਅਦ ਫਿਰ ਆਪਣੀ ਮਨਮਰਜ਼ੀ ਕਰਦੇ ਆ ਵੀ ਉਹ ਸ਼ਿਕਾਰ ਕਿਵੇਂ ਖੇਡਣਾ। ਆਪਾਂ ਦੇਖਿਆ ਦੀਪ ਆਇਆ, ਦੀਪ ਦੇ ਖਿਲਾਫ ਵੀ ਇਹੀ ਪ੍ਰਾਪੇਗੰਡਾ ਹੋਇਆ। ਏਜੰਸੀਆਂ ਦਾ ਬੰਦਾ, ਸਟੇਟ ਦਾ ਬੰਦਾ ਜਦੋਂ ਗਿਆ, ਫਿਰ ਦੀਪ ਬਹੁਤ ਚੰਗਾ ਸੀ। ਇਹੀ ਕੁਝ ਅੰਮ੍ਰਿਤਪਾਲ ਦੇ ਖਿਲਾਫ ਚੱਲਿਆ, ਇਹ ਸਟੇਟ ਨੇ ਛੱਡਿਆ ਜੀ, ਇਹ ਮਾਹੌਲ ਖਰਾਬ ਕਰਦਾ ਜੀ, ਇਹ ਭੜਕਾਉਂਦਾ ਜੀ, ਅੱਗ ਲਾਉਂਦਾ ਜੀ, ਏਜੰਸੀਆਂ ਦਾ ਬੰਦਾ ਜੀ। ਅੱਜ ਉਹ ਜੇਲ੍ਹ 'ਚ ਬੈਠਾ ਹੈ, ਅੱਜ ਆਪਾਂ ਘਰਾਂ 'ਚ ਬਹਿ ਗਏ।
ਮੈਂ ਦੋ ਵਾਰੀ ਮਿਲਣ ਦਾ ਯਤਨ ਕੀਤਾ ਅੰਮ੍ਰਿਤਪਾਲ ਸਿੰਘ ਨੂੰ, ਤਾਂ ਮੈਂ ਇਹੀ ਕਹਿਣ ਦੀ ਕੋਸ਼ਿਸ਼ ਕਰਦਾ ਰਿਹਾ ਕਿ ਬਾਈ ਜੀ, ਆਪਾਂ ਇੱਕ ਵਾਰੀ ਸਾਡੇ ਲੋਕਾਂ ਨੂੰ ਸਮਝਣਾ ਪੈਣਾ, ਲਗਾਤਾਰ ਪ੍ਰਚਾਰ ਕਰਨਾ ਪੈਣਾ। ਸੰਤਾਂ ਦੀ ਆਪਾਂ ਗੱਲ ਕਰਦੇ ਆਂ, ਸੰਤਾਂ ਦੀ ਦਸਤਾਰਬੰਦੀ 77 ਚ ਹੋਈ। 77 ਤੋਂ ਲੈ ਕੇ 81, 82 ਤੱਕ ਸੰਤਾਂ ਨੇ ਪ੍ਰਚਾਰ ਕੀਤਾ, ਮਰਜੀਵੜੇ ਤਿਆਰ ਕੀਤੇ, ਕੌਮ ਨੂੰ ਖੜਾ ਕੀਤਾ, ਜੋ ਨਿਰਾਸ਼ਤਾ ਸੀ ਕੌਮ ਦੇ ਵਿੱਚੋਂ ਦੂਰ ਕੀਤੀ। ਸੋ ਲਗਾਤਾਰ ਲੋੜ ਹੈ। ਅੱਜ ਆਪਾਂ ਫੇਸਬੁੱਕਾਂ ਦੇ ਬਹੁਤ ਫੱਟੇ ਚੱਕ ਦਿੰਨੇ ਆ, ਬਾਈ ਜੀ ਤੁਹਾਡੇ ਨਾਲ ਆ, ਕੋਈ ਪਰਵਾਹ ਨਾ ਕਰਿਓ, ਪਰ ਜਦੋਂ ਗਰਾਊਂਡ 'ਚ ਆਉਣਾ ਹੈ, ਜਦੋਂ ਸੜਕਾਂ ਤੇ ਉਤਰਨਾ, ਸੰਘਰਸ਼ 'ਚ ਆਉਣਾ ਹੈ, ਉਦੋਂ ਅਸੀਂ ਕਿੰਨੇ ਕੁ ਰਹਿ ਜਾਂਦੇ ਆ। ਇਹੀ ਗੱਲ ਮੈਂ ਸਮਝਾਉਣ ਦਾ ਯਤਨ ਕਰਦਾ ਰਿਹਾ। ਮੈਂ ਕਿਹਾ ਜਿਹੜੇ ਫੇਸਬੁੱਕ ਤੇ ਫੱਟੇ ਚੱਕਣ ਵਾਲੇ ਆ, ਇਹ ਗਰਾਊਂਡ 'ਚ ਨਹੀਂ ਨਾਲ ਖੜਨੇ ਆ ਕੇ। ਹੋਇਆ ਵੀ ਐਵੇਂ। 18 ਤਰੀਕ ਨੂੰ, 18 ਮਾਰਚ ਨੂੰ ਸਾਡੇ ਨੌਜਵਾਨਾਂ ਦੇ ਮਗਰ ਪੁਲਿਸ ਲੱਗਦੀ ਆ। 19 ਮਾਰਚ ਨੂੰ ਮੂਸੇ ਵਾਲੇ ਦੀ ਬਰਸੀ ਹੁੰਦੀ ਆ ਮਾਨਸਾ। ਉੱਥੇ ਮੈਂ ਬੋਲਦਾ, ਮੈਂ ਕਿਹਾ ਪੰਜਾਬ ਦੇ ਲੋਕੋ ਘਰਾਂ ਚੋਂ ਨਿਕਲ ਆਓ, ਉੱਠ ਖੜੋ। ਲੋਕ ਚੁੱਪ ਕਰ ਜਾਂਦੇ ਆ। ਅਸੀਂ 21 ਤਰੀਕ ਨੂੰ ਤੇ 23 ਤਰੀਕ ਨੂੰ ਦੋ ਇਕੱਠ ਰੱਖਦੇ ਆ ਹਾਜੀ ਰਤਨ ਗੁਰਦੁਆਰੇ ਬਠਿੰਡੇ, ਉੱਥੇ ਵੀ ਨਹੀਂ ਪਹੁੰਚਦੇ। ਤੁਸੀਂ ਇੱਥੇ ਇਕੱਠੇ ਹੋ ਕੇ ਮਾਝੇ ਵਾਲਿਓ ਹਰੀਕੇ ਪੱਤਣ ਮੋਰਚਾ ਲਾਉਂਦੇ ਹੋ, ਉੱਥੇ ਵੀ ਅਪੀਲਾਂ ਹੁੰਦੀਆਂ ਵੀ ਪਹੁੰਚੋ, ਉੱਥੇ ਵੀ ਨਹੀਂ ਪਹੁੰਚਿਆ ਜਾਂਦਾ। ਘਰਾਂ ਦੇ ਕੁੰਡੇ ਲਾ ਕੇ, ਦਰਵਾਜ਼ੇ ਭੇੜ ਕੇ, ਜੇ ਤੁਹਾਨੂੰ ਲੱਗਦਾ ਵੀ ਬਚੇ ਰਹਿ ਜਾਓਗੇ ਤੇ ਬਹੁਤ ਵੱਡਾ ਭੁਲੇਖਾ ਪਾਲੀ ਬੈਠੇ ਹੋ। ਆਉਣ ਵਾਲਾ ਸਮਾਂ, ਮੇਰੀ ਗੱਲ ਚੇਤੇ ਰੱਖਿਓ, ਆਹ ਗੁਰੂ ਰਾਮਦਾਸ ਦੀ ਨਗਰੀ 'ਚ ਖੜੇ ਆ, ਉਹ ਧਰਤੀ ਤੇ ਖੜੇ ਆ, ਬੜੀ ਪਾਕ ਪਵਿੱਤਰ ਧਰਤੀ ਹੈ। ਯਾਦ ਰੱਖੋ ਸਿੱਖੋ, ਤੁਹਾਡੇ ਲਈ ਆਉਣ ਵਾਲਾ ਸਮਾਂ ਬਹੁਤ ਜ਼ਿਆਦਾ ਭਿਆਨਕ ਹੈ। ਤੁਹਾਨੂੰ ਨਿਖੇੜ ਕੇ, ਕੱਲੇ ਕੱਲੇ ਨੂੰ ਕੱਢ ਕੇ, ਤੁਹਾਡੇ 'ਚ ਬਖੇੜੇ ਖੜੇ ਕਰਕੇ, ਪਾੜ ਪਾ ਕੇ ਤੁਹਾਡੇ ਸ਼ਿਕਾਰ ਖੇਡਣਗੇ। ਤੇ ਜਿਹੜੇ ਬੰਦੇ ਅੱਜ, ਮੈਂ ਕਹਿੰਦਾ ਜਿਹੜੀਆਂ ਵੀ ਧਿਰਾਂ ਪੰਜਾਬ 'ਚ ਲੜ ਰਹੀਆਂ ਨੇ, ਉਹ ਸੱਜੇ ਪੱਖੀ ਹੋਣ, ਉਹ ਖੱਬੇ ਪੱਖੀ ਹੋਣ, ਜਿਹੜੇ ਇਹ ਮਾਹੌਲ ਸਿਰਜਦੇ ਆ, ਉਹ ਤੁਹਾਡੇ ਸਕੇ ਨਹੀਂ ਆ। ਵੀ ਅਸੀਂ ਇਹਦੇ ਖਿਲਾਫ ਆ, ਅਸੀਂ ਇਹਦੇ ਖਿਲਾਫ ਆ, ਇਹਨੇ ਐ ਕਰਤਾ, ਇਹਨੇ ਆਹ ਕਰਤਾ, ਇਹ ਵਿਕ ਗਏ, ਇਹ ਗਦਾਰ ਨੇ। ਅਸੀਂ ਮਿੰਟ ਲਾਉਂਦੇ ਆ ਬਾਈ ਕਿਸੇ ਇਨਸਾਨ ਨੂੰ ਅਸਮਾਨ ਚ ਲਿਜਾਣ ਲੱਗੇ, ਮਿੰਟ ਲਾਉਂਦੇ ਆ ਧਰਤੀ 'ਚ ਪਟਕਾ ਕੇ ਸੁੱਟਣ ਲੱਗੇ। ਮਿੰਟ ਦੇ ਵਿੱਚ ਤਖਤੀ ਪਾ ਦਿੰਦੇ ਆ ਗਲ 'ਚ ਵੀ ਇਹ ਤਾਂ ਗਦਾਰ ਹੈ, ਸਰਟੀਫਿਕੇਟ ਵੰਡ ਦਿੰਦੇ ਆ। ਮੈਂ ਸ਼ੰਭੂ ਵੀ ਦੇਖਿਆ, ਮੈਂ ਖਨੌਰੀ ਵੀ ਦੇਖਿਆ। ਨੌਜਵਾਨੋ, ਤੁਹਾਨੂੰ ਅਪੀਲ ਹੈ, ਮੋਰਚੇ ਜਾਬਤੇ 'ਚ ਰਹਿ ਕੇ ਜਿੱਤੇ ਜਾਂਦੇ ਆ, ਮੋਰਚੇ ਵਿਉਂਤਬੰਦੀ ਨਾਲ ਜਿੱਤੇ ਜਾਂਦੇ ਆ, ਯੋਜਨਾ ਨਾਲ ਜਿੱਤੇ ਜਾਂਦੇ ਆ। ਮੋਰਚਾ ਜਿੱਤਣ ਲਈ ਸਾਡੇ ਕੋਲ ਥਿੰਕ ਟੈਂਕਾਂ ਦਾ ਹੋਣਾ ਜ਼ਰੂਰੀ ਹੈ, ਸੋਚ ਵਾਲੇ ਬੰਦੇ ਜੁੜਨੇ ਜ਼ਰੂਰੀ ਹੈ। ਮੋਰਚਾ ਜਿੱਤਣ ਲਈ ਆਗੂਆਂ ਤੇ ਭਰੋਸਾ ਹੋਣਾ ਬੜਾ ਜ਼ਰੂਰੀ ਹੈ। ਜੇ ਫੌਜ ਨੂੰ ਕਮਾਂਡਰ ਤੇ ਭਰੋਸਾ ਹੀ ਨਹੀਂ, ਫੌਜ ਲੜੂਗੀ ਕਿਵੇਂ ਤੇ ਕਮਾਂਡਰ ਅਗਵਾਈ ਕਿਵੇਂ ਕਰੂਗਾ? ਉੱਥੇ ਵੀ ਮੈਂ ਬੜੀਆਂ ਅਪੀਲਾਂ ਕੀਤੀਆਂ, ਖਨੌਰੀ ਵੀ, ਸ਼ੰਭੂ ਵੀ, ਵੀ ਬਾਈ ਆਗੂਆਂ ਦੀ ਗੱਲ ਸੁਣ ਲਓ, ਆਗੂਆਂ ਦੀ ਗੱਲ ਸੁਣ ਲਓ। ਨੌਜਵਾਨੋ, ਤੁਹਾਡੀਆਂ ਭਾਵਨਾਵਾਂ ਦੀ ਕਦਰ ਕਰਦੇ ਆ, ਤੁਹਾਡੇ ਦਿਲਾਂ 'ਚ ਰੋਹ ਹੈ, ਗੁੱਸਾ, ਦਰਦ ਹੈ, ਪਰ ਅਸੀਂ ਨੁਕਸਾਨ ਕਰਾਏ ਬਿਨਾਂ ਆਪਣੇ ਮੋਰਚੇ ਫਤਿਹ ਕਰਨੇ ਆ, ਇਹ ਗੱਲ ਚੇਤੇ ਰੱਖਿਓ। ਸੋ ਅੱਜ ਬਾਈ ਸਿਰ ਜੋੜਨ ਦੀ ਲੋੜ ਹੈ। ਮੈਂ ਪਹਿਲਾਂ ਵੀ ਇਹ ਗੱਲ ਕਹੀ ਹੈ, ਅਗਲਿਆਂ ਨੇ ਤੁਹਾਨੂੰ ਇਹ ਨਹੀਂ ਦੇਖਣਾ ਕਿ ਇਹ ਕਿਹੜੀ ਵਿਚਾਰਧਾਰਾ ਦਾ ਹੈ। ਤੁਹਾਡੇ ਸਿਰ ਤੇ ਪੱਗ ਤੇ ਮੂੰਹ ਤੇ ਦਾੜਾ ਦੇਖਣਾ ਤੇ ਗਲ 'ਚ ਟਾਇਰ ਪਾ ਦੇਣਾ। ਇਹ ਪਹਿਲਾਂ ਵੀ ਹੋਇਆ। ਉਹ ਨਹੀਂ ਪੁੱਛਦੇ, ਉਹ ਸਿਰਫ ਤੁਹਾਡੀ ਪਛਾਣ ਦੇਖਦੇ ਆ ਕਿ ਸਿੱਖ ਹੈ, ਕੋਈ ਗੱਲ ਨਹੀਂ, ਆ ਜਾ ਫਿਰ। ਜਿਸ ਤਰੀਕੇ ਨਾਲ ਸਾਡਾ ਮੁੰਡਾ, ਨਵੇਂ ਗਾਂਵ ਵਾਲਾ ਮੁੰਡਾ ਪੀਜੀਆਈ ਪਿਆ ਰੋਹਤਕ, ਜਬਾੜੇ ਤੋੜ ਤੇ ਨੱਕ ਭੰਨਤਾ, ਬਾਹਾਂ ਭੰਨਤੀਆਂ, ਲੱਤਾਂ, ਇੱਕ ਲੱਤ ਉਹਦੀ ਚਾਰ ਥਾਂ ਤੋਂ ਭੰਨੀ ਗਈ ਹੈ। ਕੁੱਟ ਕੇ ਚੱਡੇ ਪਾੜ ਕੇ ਬੋਰੀ 'ਚ ਪਾ ਕੇ ਲੈ ਕੇ ਗਏ ਆ ਤੇ ਰੋਹਤਕ ਪਿਆ, ਉੱਥੋਂ ਰੈਫਰ ਵੀ ਨਹੀਂ ਹੋਣ ਦੇ ਰਹੇ, 307 ਦਾ ਪਰਚਾ ਉਹਦੇ ਦੇਤਾ ਨਾਲ ਦੀ ਨਾਲ। ਇਹ ਮਾਨਸਿਕਤਾ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਉਹਨਾਂ ਦੇ ਦਿਮਾਗ ਦੇ ਵਿੱਚ ਤੁਹਾਡੇ ਪ੍ਰਤੀ ਕੀ ਚੱਲ ਰਿਹਾ। ਤੇ ਅਸੀਂ ਅੱਜ ਵੀ ਯਾਰ ਆਪਣਿਆਂ ਦੇ ਖਿਲਾਫ ਮੋਰਚੇ ਖੋਲ੍ਹੀ ਬੈਠੇ ਆ। ਦੁੱਖ ਲੱਗਦਾ ਬਾਈ, ਉੱਥੇ 75 ਸਾਲ ਦਾ ਬਾਪੂ ਡੱਲੇਵਾਲ ਕੈਂਸਰ ਦਾ ਮਰੀਜ਼ ਹੈ, ਤੇ ਜਦੋਂ ਜਵਾਨੀ ਇਹ ਗਾਲਾਂ ਕੱਢਦੇ ਸੀ ਨਾ, ਮੈਂ ਉੱਥੇ ਖੜਾ ਸੀਗਾ, ਤਾਂ ਬੋਲੀ ਜਾਂਦੇ ਸੀ, ਤੇਰੀ ਮਾਂ ਨੂੰ, ਤੇਰੀ ਭੈਣ ਨੂੰ, ਤੂੰ ਦੱਲਿਆ, ਤੂੰ ਵਿਕ ਗਿਆ, ਤੂੰ ਡਰ ਗਿਆ, ਤੂੰ ਝੁਕ ਗਿਆ। ਜੇ ਬਈ ਉਹ ਗਾਹਾਂ ਵਗ ਜਾਂਦਾ, ਉੱਥੇ 5, 7, 10 ਮੁੰਡਿਆਂ ਦਾ ਨੁਕਸਾਨ ਹੁੰਦਾ, ਫਿਰ ਸਾਡੇ ਆਹੀ ਲੋਕਾਂ ਨੇ ਕਹਿਣਾ ਸੀ, ਇਸ ਕੰਜਰ ਨੇ, ਚੌਰੇ ਨੇ, ਇਹ ਆਪ ਤਾਂ ਮਰਿਆ ਨਹੀਂ, ਮੁੰਡੇ ਮਰਵਾਤੇ। ਇਹ ਕੰਮ ਨਾ ਕਰੋ। ਆਪਦੀ ਸ਼ਕਤੀ ਇਕੱਠੀ ਕਰੋ, ਤਾਕਤ ਇਕੱਠੀ ਕਰੋ, ਸਿਰ ਜੋੜੋ, ਸੂਝਵਾਨ ਬੰਦੇ ਬੈਠ ਕੇ ਵਿਚਾਰਾਂ ਕਰੋ। ਸਾਡੇ ਅੱਗੇ ਵੀ ਸਿੰਘ ਲੜਦੇ ਸੀ, ਗੁਰਮਤੇ ਪਕਾਉਂਦੇ ਸੀ, ਮੀਟਿੰਗਾਂ ਬੈਠਦੀਆਂ ਸੀਗੀਆਂ, ਪਹਿਲਾਂ ਵਿਚਾਰਾਂ ਹੁੰਦੀਆਂ ਸੀ, ਫੇਰ ਜੰਗ ਚ ਕੁੱਦਦੇ ਸੀ। ਸੋ ਇਸ ਕਰਕੇ ਤੁਹਾਨੂੰ ਅਪੀਲ ਆ, ਬੇਨਤੀ ਹੈ, ਤੇ ਇੱਥੇ ਮੈਂ ਅਪੀਲ ਕਰੂੰਗਾ ਵੀ ਜੇ ਅੱਜ ਵੀ ਨਹੀਂ ਉੱਠੇ, ਜੇ ਸਾਡੇ ਨੌਜਵਾਨ ਜਿਹੜੇ ਬੈਠੇ ਆ ਜੇਲ੍ਹਾਂ 'ਚ ਬੰਦ ਹੈ, ਜੇ ਇਹਨਾਂ ਦੇ ਵਿੱਚੋਂ ਕਿਸੇ ਨੂੰ ਕੋਈ 19-21 ਹੋ ਗਈ, ਕੋਈ ਨੁਕਸਾਨ ਹੋ ਗਿਆ ਜਾਨੀ ਮਾਲੀ, ਫਿਰ ਤੁਸੀਂ ਇੱਥੇ ਮੇਰੀ ਗੱਲ ਯਾਦ ਰੱਖਿਓ, ਭੋਗਾਂ ਤੇ ਇਕੱਠ ਕਰਨੇ ਆ, ਬਰਸ਼ੀਆਂ ਤੇ ਇਕੱਠ ਕਰਿਆ ਕਰੋਗੇ ਫਿਰ ਵੀ ਹਾਂ ਭਾਈ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਦੀਪ ਸਿੱਧੂ ਨੇ ਫਤਿਹਗੜ੍ਹ ਸਾਹਿਬ ਵਾਰਸ ਪੰਜਾਬ ਦੀ ਜਥੇਬੰਦੀ ਬਣਾਈ ਸੀ। ਕਿੰਨਾ ਬੰਦਾ ਪਹੁੰਚਿਆ ਪਤਾ? 250।
ਜਿੱਦੇ ਦੀਪ ਸਿੱਧੂ ਦੀ ਮੌਤ ਹੁੰਦੀ ਹੈ, ਸੰਸਕਾਰ ਤੇ ਕਿੰਨਾ ਬੰਦਾ ਪਹੁੰਚਿਆ? 2.5 ਲੱਖ। ਇਹਦਾ ਮਤਲਬ ਬੰਦੇ ਦੇ ਜਾਣ ਤੋਂ ਬਾਅਦ ਹੀ ਇਕੱਠ ਕਰਨਾ। ਹੁਣ ਤੁਸੀਂ ਸੋਚ ਲਿਓ, ਘਰਾਂ 'ਚ ਬਹਿਣਾ, ਮਗਰੋਂ ਇਕੱਠ ਕਰਨਾ ਕਿ ਪਹਿਲਾਂ ਇਕੱਠੇ ਹੋਣਾ? ਹੁਣ ਇਹ ਤਾਂ ਜਿੰਨੇ ਬੰਦੇ ਸਾਡੇ ਬੈਠੇ ਆ, ਸਿੰਘ ਬੈਠੇ ਆ, ਉਹਦਾ ਇੱਕ ਗੱਲ ਤੇ ਖੜੇ ਆ ਵੀ ਜਾਂ ਸਾਡੇ ਨਾਲ ਲਾਸ਼ਾਂ ਪੰਜਾਬ ਜਾਣਗੀਆਂ ਤੇ ਜਾਂ ਅਸੀਂ ਪੰਜਾਬ ਜਾਵਾਂਗੇ। ਹੁਣ ਆਪਾਂ ਪੰਜਾਬ ਉਹਨਾਂ ਦੀਆਂ ਲਾਸ਼ਾਂ ਲਿਆਉਣੀਆਂ ਨੇ ਕਿ ਜਿਉਂਦਿਆਂ ਨੂੰ ਲੈ ਕੇ ਆਉਣਾ, ਇਹ ਤੈਅ ਤੁਸੀਂ ਕਰਨਾ। ਦੁੱਖ ਦੀ ਗੱਲ ਹੈ, ਮੈਨੂੰ ਬਾਈ ਡਾਕਟਰ ਸਾਹਿਬ ਨੇ ਦੱਸਿਆ ਉਦੋਂ ਨੇ ਸਾਹਿਬ ਨੇ, ਕਹਿੰਦੇ ਬਾਈ ਅੰਮ੍ਰਿਤਸਰ ਦੇ ਵਿੱਚੋਂ ਜੇ ਆਪਾਂ ਗੱਲ ਕਰਗੇ, ਲੋਕਲ ਬੰਦੇ ਬਹੁਤ ਘੱਟ ਆਏ, ਦੂਰੋਂ ਦੂਰੋਂ ਆ ਗਏ ਹਲੇ ਚੱਲ ਕੇ। ਮਾਝਾ ਹਮੇਸ਼ਾ ਸੰਘਰਸ਼ਾਂ ਦਾ, ਜੰਗਾਂ ਯੁੱਧਾਂ ਦਾ ਗੜ੍ਹ ਰਿਹਾ। ਮਾਝੇ ਵਾਲੋ, ਤੁਹਾਨੂੰ ਅਪੀਲ ਕਰਦਾ, ਇੱਥੇ ਜ਼ੋਰ ਵੱਧ ਤੋਂ ਵੱਧ ਲਾਓ ਬਾਈ। ਤੇ ਅਪੀਲ ਹੈ ਸਟੇਟ ਸੈਕਟਰੀ ਨੂੰ ਮੈਂ ਕਹਿਣਾ ਚਾਹੁੰਦਾ ਕਿ ਬਾਈ ਮੁੱਦਿਆਂ ਤੋਂ ਆਸੇ-ਪਾਸੇ ਨਾ ਜਾਣ ਦਿਓ ਗੱਲ। ਕਈ ਵਾਰੀ ਆਪਾਂ ਸਾਰੇ ਤਰ੍ਹਾਂ ਦੇ ਬੰਦੇ ਇੱਥੇ ਆਏ ਹੁੰਦੇ ਆ ਮੋਰਚੇ 'ਚ, ਉਹ ਕਿਸੇ ਦੇ ਗੱਲ ਕੋਈ ਬੰਦੇ ਦੇ ਦਿਲ ਨੂੰ ਲੱਗਦੀ ਹੈ, ਠੇਸ ਪਹੁੰਚਦੀ ਹੈ, ਉਹ ਠੀਕ ਨਹੀਂ ਹੁੰਦਾ। ਤੁਸੀਂ ਸਾਰੇ ਆਪਾਂ ਪਿਆਰ ਨਾਲ ਮਿਲ ਕੇ ਬੈਠ ਕੇ ਵਿਚਾਰ ਕੇ ਸਾਂਝੀਆਂ ਗੱਲਾਂ ਹੋਣ। ਆਪਣਾ ਸਿਰਫ ਤੇ ਸਿਰਫ ਜਿਹੜਾ ਮੁੱਦਾ ਇਹੀ ਕੇਂਦਰਿਤ ਹੋਣਾ ਚਾਹੀਦਾ, ਬੰਦੀ ਸਿੰਘਾਂ ਦੀ ਰਿਹਾਈ ਜਿਹੜੇ ਬੈਠੇ 30-30 ਸਾਲ ਤੋਂ ਜੇਲ੍ਹਾਂ 'ਚ ਬੰਦ ਹੈ, ਤੇ ਦੂਜਾ ਜਿਹੜੇ ਸਾਡੇ ਬੰਦੀ ਸਿੰਘ ਡਿਬਰੂਗੜ੍ਹ ਬੈਠੇ ਆ, ਇਹ ਕਿਸੇ ਵੀ ਕੀਮਤ ਦੇ ਉੱਤੇ ਪੰਜਾਬ ਲੈ ਕੇ ਆਉਣੇ ਆ। ਤੁਸੀਂ ਕੋਈ ਜਥੇਬੰਦਕ ਤੌਰ ਦੇ ਉੱਤੇ ਕੋਈ ਕਮੇਟੀ ਬਣਾਈ ਜਾਵੇ, ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵਧੀਆ ਪ੍ਰੋਗਰਾਮ ਦਿੱਤਾ ਜਾਵੇ, ਵੱਡੇ ਇਕੱਠ ਦੀ ਕਾਲ ਦਿਓ। ਪੰਜਾਬ ਪੱਧਰ ਦੇ ਵਿੱਚ ਅਸੀਂ ਵੀ ਜਾਵਾਂਗੇ, ਅਸੀਂ ਪਿੰਡ ਪਿੰਡ ਜਾਵਾਂਗੇ। ਲੈ ਮੈਂ ਇੱਥੇ ਰਹਿ ਪੈਂਦਾ, ਅਸੀਂ ਮਾਝੇ ਦੇ ਜਿੰਨੇ ਪਿੰਡ ਅਸੀਂ ਜਾਣ ਨੂੰ ਤਿਆਰ ਆ ਉਹਨਾਂ 'ਚ ਵੀ ਬਾਈ ਆਓ ਇਕੱਠੇ ਹੋ ਕੇ ਆਪਾਂ ਅੰਮ੍ਰਿਤਸਰ ਇਕੱਠੇ ਹੋਣਾ ਜਾਂ ਕਿਤੇ ਵੀ ਆਪਾਂ ਇਕੱਠੇ ਹੋਣਾ।
ਬੋਲੇ ਸੋ ਨਿਹਾਲ।
ਤੁਹਾਡੇ ਇਕੱਠ ਨੇ, ਤੁਹਾਡੀ ਤਾਕਤ ਨੇ ਸਰਕਾਰ ਝੁਕਾਉਣੀ ਹੈ। ਕਈ ਗਿਲਾ ਕਰਦੇ ਆ ਕਿ ਬਾਈ ਭਾਨੇ ਵਾਲੀ ਵਾਰੀ ਇੰਨਾ ਇਕੱਠ ਕਰ ਲਿਆ, ਹੁਣ ਕਿਉਂ ਨਹੀਂ? ਭਾਨੇ ਵਾਰੀ ਵੀ ਬਾਈ ਮੈਂ 15 ਦਿਨ ਪਿੰਡਾਂ 'ਚ ਫਿਰਦਾ ਰਿਹਾ, ਲੋਕਾਂ ਨੂੰ ਅਪੀਲਾਂ ਕਰਦਾ ਰਿਹਾ, ਤਾਂ ਲੋਕ ਨੌਜਵਾਨ ਖਾਸ ਤੌਰ ਤੇ ਉੱਠ ਕੇ ਉਦੋਂ ਵੱਡੀ ਗਿਣਤੀ 'ਚ ਆਇਆ, ਰੋਕਾਂ ਤੋੜ ਕੇ ਆਏ ਆ, ਪੁਲਿਸ ਦਾ ਸਰਕਾਰ ਦਾ ਡਰ ਕੱਢ ਕੇ ਆਇਆ ਦਿਲਾਂ 'ਚੋਂ, ਤੇ ਤਾਂ ਭਾਨਾ ਤੁਹਾਡੇ ਵਿੱਚ ਆ। ਤੇ ਨਹੀਂ ਜੋ ਭਾਨੇ ਨਾਲ ਕਰ ਰਹੇ ਸੀ ਭੁੱਲ ਜਾਂਦੇ ਸੀ, ਭਾਨਾ 2-3 ਸਾਲ ਬਾਹਰ ਆ ਜਾਂਦਾ। ਹੁਣ ਜੇ ਆਪਾਂ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਨੂੰ ਪੰਜਾਬ ਲਿਆਉਣਾ, ਐਨਐਸਏ ਤੁੜਵਾਉਣੀ ਹੈ, ਤਾਂ ਬਾਈ ਇਹੀ ਕੰਮ ਕਰਨਾ ਪੈਣਾ। ਜਿੰਨੇ ਸਾਡੇ ਇੱਥੇ ਕੋਈ ਪ੍ਰਚਾਰਕ ਭਰਾ ਹੈਗੇ ਆ, ਉਹਨਾਂ ਨੂੰ ਅਪੀਲ ਕਰਦਾ ਬਾਈ ਪਿੰਡੋਂ ਪਿੰਡੀ ਜਾਓ, ਲਾਮਬੰਦ ਕਰੋ ਲੋਕਾਂ ਨੂੰ, ਜਗਾਓ ਲੋਕਾਂ ਨੂੰ, ਕਾਫਲੇ ਬੰਨ੍ਹ ਕੇ ਪਿੰਡਾਂ ਦੇ ਵਿੱਚੋਂ ਵਹੀਰਾਂ ਕੱਤ ਕੇ ਆਪਣੇ ਸਾਧਨਾਂ ਦੇ ਉੱਤੇ ਇੱਥੇ ਪਹੁੰਚੋ। ਜਿਵੇਂ ਜਿਵੇਂ ਇੱਥੇ ਇਕੱਠ ਵਧੂ, ਮੇਰੀ ਗੱਲ ਯਾਦ ਰੱਖਿਓ, ਤਿਵੇਂ ਤਿਵੇਂ ਸਰਕਾਰ ਨੇ ਤੁਹਾਨੂੰ ਸੁਨੇਹੇ ਭੇਜਣੇ ਆ। ਅਗਲਾ ਤੁਹਾਡਾ ਵਜਨ ਦੇਖਦਾ। ਅੱਜ ਮੀਟਿੰਗ ਕੀਤੀ, ਜਿੰਨੇ ਬੰਦੀ ਸਿੰਘ ਹੈ ਉਹਨਾਂ ਦੇ ਪਰਿਵਾਰ ਦੇ ਮੈਂਬਰ ਉੱਥੇ ਗਏ ਹੋਏ ਆ। ਖੁਦ ਪੰਜਾਬ ਦਾ ਮੁੱਖ ਮੰਤਰੀ ਨਹੀਂ ਮੀਟਿੰਗ ਕਰਨ ਆਇਆ, ਗ੍ਰਹਿ ਸਕੱਤਰ ਨਾਲ ਮੀਟਿੰਗ ਕਰਾਤੀ ਜੀ। ਉਹਨੇ ਮਿੱਠੀ ਗੋਲੀ ਦੇ ਕੇ ਮੋੜਤਾ ਵੀ ਕੋਈ ਗੱਲ ਨਹੀਂ, 13 ਅਪ੍ਰੈਲ ਨੂੰ ਛੱਡ ਦਿਆਂਗੇ, 13 ਅਪ੍ਰੈਲ ਨੂੰ ਪੰਜਾਬ ਭੇਜ ਦਿਆਂਗੇ। 13 ਅਪ੍ਰੈਲ ਚ ਆ ਬਾਈ 2 ਮਹੀਨੇ ਪਏ ਆ। ਸਾਡੇ ਬੰਦਿਆਂ ਦੀ ਹਾਲਤ ਅੱਜ ਬਹੁਤ ਨਾਜ਼ੁਕ ਹੈ। 13 ਅਪ੍ਰੈਲ ਕਦੋਂ ਆਈ? ਤੇ ਮੀਡੀਆ ਖਬਰ ਪਤਾ ਕੀ ਚਲਾ ਰਿਹਾ ਹੈ? ਸਹਿਮਤੀ ਬਣ ਗਈ ਜੀ, ਬੰਦੀ ਸਿੰਘ ਪੰਜਾਬ ਭੇਜੇ ਜਾਣਗੇ। ਮੀਡੀਆ ਵੀ ਇੱਕ ਵਰਤਾਂਤ ਕਰਦਾ ਵੀ ਲੋਕਾਂ ਦਾ ਇਕੱਠ ਨਾ ਹੋਵੇ। ਸੋ ਇਸ ਕਰਕੇ ਸਾਨੂੰ ਸਾਰੇ ਪਾਸੋਂ ਸੁਚੇਤ ਰਹਿਣ ਦੀ ਲੋੜ ਹੈ, ਚੁਕੰਨੇ ਰਹਿਣ ਦੀ ਲੋੜ ਹੈ। ਮੀਡੀਆ ਵੀ ਇਹਨਾਂ ਦਾ, ਇਹਨਾਂ ਦੇ ਬੰਦੇ ਵੀ ਛੱਡੇ ਹੋਏ ਨੇ, ਇਹਨਾਂ ਦੇ IT cell ਵੀ ਬਹੁਤ ਮਜ਼ਬੂਤ ਹੈ। ਥੱਲੇ ਉਹ ਟਿੱਪਣੀਆਂ ਹੀ ਇਹੋ ਜਿਹੀਆਂ ਕਰਦੇ ਆ, ਸਾਡੇ ਲੋਕਾਂ ਨੂੰ ਲੱਗਣ ਲੱਗ ਜਾਂਦਾ ਵੀ ਹਾਂ ਯਾਰ ਗੱਲ ਤਾਂ ਸਹੀ ਹੈ। ਹੁਣ ਇਹਨਾਂ ਦੀਆਂ ਹਜ਼ਾਰਾਂ ਫੇਕ ਆਈਡੀਆਂ ਨੇ ਜਿਹਦੇ ਨਾਲ ਇੱਕ ਮਾਹੌਲ ਸਿਰਜ ਦਿੰਦੇ ਆ। ਮੰਨ ਲਓ ਕਿਸੇ ਵੀਡੀਓ ਦੇ ਥੱਲੇ 200-300 ਟਿੱਪਣੀ ਇੱਕੋ ਹੀ ਤਰ੍ਹਾਂ ਦੀ ਆ ਜਾਂਦੀ ਹੈ, ਥੱਲੇ ਸਹੀ ਬੰਦਾ ਵੀ ਸੋਚਣ ਲਈ ਮਜਬੂਰ ਹੋ ਜਾਂਦਾ ਹੈ ਵੀ ਅੱਛਾ ਗੱਲ ਐ ਆ। ਇਹ ਵਰਤਾਂਤ ਨੂੰ ਤੋੜਨ ਦੀ ਲੋੜ ਆ। ਸੋ ਇਸ ਕਰਕੇ ਤੁਹਾਨੂੰ ਬੇਨਤੀ ਆ ਕਿ ਬਾਈ ਆਹ ਗੱਲ ਨਹੀਂ ਬਣਨੀ ਜਿਵੇਂ ਆਪਾਂ ਇੰਨੇ ਕੁ ਬੈਠੇ ਆ। ਪਹਿਲੀ ਗੱਲ ਤਾਂ ਮੈਨੂੰ ਪਤਾ ਲੱਗਿਆ, ਦੱਸਿਆ ਇੱਥੇ ਕੁਝ ਸਿੰਘਾਂ ਨੇ, ਕਹਿੰਦੇ ਜਿੱਦੇ ਅਸੀਂ ਗੁਰੂ ਘਰਾਂ ਦੇ ਵਿੱਚ ਹੋਕੇ ਦੇਣ ਗਏ ਆ, ਬੇਨਤੀਆਂ ਕਰਨ ਗਏ ਆ ਇੱਥੇ ਇਕੱਠ ਦੇ ਲਈ, ਪੁਲਿਸ ਨੇ ਕਈ ਗੁਰੂ ਘਰਾਂ ਦੇ ਗ੍ਰੰਥੀ ਵੀ ਫੜ ਲਏ ਆ। ਇੱਥੇ ਬੈਠਣ ਵੀ ਨਹੀਂ ਦੇ ਰਹੇ ਸੀ, ਇੱਥੇ ਬੜੀ ਫੋਰਸ ਲਾਈ ਸੀ। ਹੁਣ ਇੱਥੇ ਜੇ ਆਪਣਾ ਇਕੱਠ ਘਟਦਾ, ਮੇਰੀ ਗੱਲ ਯਾਦ ਰੱਖਿਓ, ਜਿਹੜੇ ਅੰਦਰ ਬੰਦ ਆ ਉਹਨਾਂ ਨੂੰ ਚੱਕ ਕੇ ਹਸਪਤਾਲ ਲੈ ਜਾਣਗੇ, ਧੱਕੇ ਦੇ ਨਾਲ ਗਲੂਕੋਜ਼ ਲਾ ਦੇਣਗੇ, ਹੱਥਕੜੀਆਂ ਲਾ ਕੇ ਬੰਨ੍ਹ ਕੇ ਹੱਥ ਪੈਰ। ਤੇ ਜਿਹੜੇ ਇੱਥੇ ਉਹਨਾਂ ਦੇ ਪਰਿਵਾਰ ਬੈਠੇ ਆ ਭੁੱਖ ਹੜਤਾਲ ਤੇ, ਇਹਨਾਂ ਨੂੰ ਵੀ ਚੱਕ ਕੇ ਹਸਪਤਾਲਾਂ 'ਚ ਲੈ ਜਾਣਗੇ। ਇਹ ਤੁਹਾਡੇ ਨਿਰਭਰ ਕਰਦਾ ਵੀ ਤੁਸੀਂ ਇੱਥੇ ਮੋਰਚਾ ਕਿਵੇਂ ਆਪਾਂ ਕਾਮਯਾਬ ਕਰਨਾ, ਕਿਵੇਂ ਆਪਣੀ ਤਾਕਤ ਵਧਾਉਣੀ ਹੈ। ਤੇ ਬਾਈ ਰੋਜ਼ ਡਿਊਟੀਆਂ ਬੰਨ੍ਹ ਕੇ ਪਿੰਡਾਂ ਦੇ ਵਿੱਚੋਂ ਇੱਥੇ ਵੱਧ ਤੋਂ ਵੱਧ ਸੰਗਤ ਇਕੱਠੀ ਕਰੋ। ਜੇ ਚਾਹੁੰਦੇ ਆ ਕਿ ਸਾਡੀ ਜਿਹੜੀ ਆਵਾਜ਼ ਬਣੇ ਨੇ, ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਲਈ ਜਿਹੜੇ ਲੜ ਰਹੇ ਨੇ, ਲੜੇ ਨੇ, ਅੱਜ ਵੀ ਜੇਲ੍ਹਾਂ 'ਚ ਬੈਠੇ ਕਸ਼ਟ ਝੱਲ ਰਹੇ ਨੇ, ਉਹਨਾਂ ਨੂੰ ਬਚਾਉਣ ਲਈ ਸਾਡਾ ਇਕੱਠਾ ਹੋਣਾ ਬਹੁਤ ਜ਼ਰੂਰੀ ਹੈ। ਨਹੀਂ ਯਾਦ ਰੱਖਿਓ ਬਾਈ, ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਕਿਸੇ ਬੰਦੇ ਨੇ ਵੀ ਸਾਡੇ ਅੱਗੇ ਲੱਗ ਕੇ ਗੱਲ ਨਹੀਂ ਕਰਨੀ, ਕੋਈ ਅਗਵਾਈ ਨਹੀਂ ਕਰਨੀ, ਕੋਈ ਆਪਣੀ ਆਵਾਜ਼ ਨਹੀਂ ਬੁਲੰਦ ਕਰਨੀ, ਕਿਉਂਕਿ ਇਹੀ ਹੋਣਾ ਵੀ ਯਾਰ ਮੁੜ ਕੇ ਕੋਈ ਪੁੱਛਦਾ ਤਾਂ ਹੈ ਨਹੀਂ। ਮੈਂ ਲਾਂਭਾ ਨਹੀਂ ਦਿੰਦਾ ਤੇ ਨਾ ਮੈਂ ਇਹ ਅਹਿਸਾਨ ਜਤਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਜਿਹੜਾ ਇਨਸਾਨ, ਜਿਹੜਾ ਬੰਦਾ ਲੜ ਰਿਹਾ ਉਹ ਆਪਣੇ ਲੋਕਾਂ ਦੇ ਅਹਿਸਾਨ ਕਰਨ ਲਈ ਲੜ ਰਿਹਾ। ਬੰਦਾ ਆਪਣੇ ਕੌਮੀ ਫਰਜ਼ ਨਿਭਾਉਂਦਾ ਹੈ, ਇਨਸਾਨ ਆ ਜਿਹੜਾ ਆਪਣੇ ਦਰਦ ਨੂੰ ਲੈ ਕੇ ਚੱਲਦਾ, ਆਪਣੀ ਤੜਫ ਨੂੰ ਲੈ ਕੇ ਚੱਲਦਾ, ਆਪਣੀਆਂ ਅਣਖਾਂ ਗੈਰਤਾਂ ਕਰਕੇ ਬੰਦੇ ਚੱਲਦੇ ਆ, ਉਹ ਕਹੇ ਅਹਿਸਾਨ ਨਹੀਂ ਕਰਦੇ ਹੁੰਦੇ। ਪਰ ਫਿਰ ਵੀ ਸਾਡਾ ਫਰਜ਼ ਬਣਦਾ ਯਾਰ, ਜਿਹੜੇ ਸਾਡੀ ਆਵਾਜ਼ ਬਣੇ ਆ, ਅਸੀਂ ਅੱਜ ਉਹਨਾਂ ਦੀ ਆਵਾਜ਼ ਬਣੇ।
ਸੋ ਧੰਨਵਾਦ ਸਾਰੀ ਸੰਗਤ ਦਾ, ਪ੍ਰਬੰਧਕਾਂ ਦਾ। ਅਸੀਂ ਤੁਹਾਡੇ ਕੋਲੇ ਆ, ਬੈਠ ਕੇ ਆਪਾਂ ਵਿਚਾਰਾਂ ਵੀ ਸਾਂਝੀਆਂ ਕਰਦੇ ਵੀ ਆਉਣ ਵਾਲਾ ਆਪਾਂ ਰਣਨੀਤੀ ਜਿਹੜੀ ਕਿਵੇਂ ਘੜਨੀ ਹੈ। ਹੁਣ ਆਪਾਂ ਜੈਕਾਰੇ ਵੀ ਲਾਵਾਂਗੇ ਤੇ ਨਾਅਰੇ ਵੀ ਲਾਵਾਂਗੇ, ਬੁਲੰਦ ਆਵਾਜ਼ ਦੇ ਵਿੱਚ ਜਵਾਬ ਦੇਣਾ, ਉਸ ਤਰੀਕੇ ਦੇ ਨਾਲ ਪਤਾ ਲੱਗੇ ਕਿ ਹਾਂ ਲੋਕਾਂ 'ਚ ਜੋਸ਼ ਵੀ ਹੈਗਾ। ਆਪਾਂ ਬੁਝੇ ਜੇ ਰਹਿੰਦੇ ਆ ਕਈ ਵਾਰੀ ਗੱਲਾਂ ਜਾਂ ਆਪਸ ਵਿੱਚ ਗੱਲਾਂ ਬਾਤਾਂ ਕਰੀ ਜਾਂਦੇ ਨੇ, ਮੋਬਾਈਲ ਤੇ ਟਿਕ ਟਿਕ ਹੀ ਕਰੀ ਜਾਂਦੇ ਰਹਿੰਦੇ ਆ। ਸੋ ਸਾਰੇ ਮੇਰੇ ਵੱਲ ਧਿਆਨ ਦੇ ਕੇ ਐਨਐਸਏ ਖਤਮ ਕਰਾ ਕੇ ਰਹਾਂਗੇ, ਬੰਦੀ ਸਿੰਘ ਪੰਜਾਬ ਲਿਆ ਕੇ ਰਹਾਂਗੇ, ਐਨਐਸਏ ਖਤਮ ਕਰਾ ਕੇ ਰਹਾਂਗੇ, ਬੰਦੀ ਸਿੰਘ ਪੰਜਾਬ ਲਿਆ ਕੇ ਰਹਾਂਗੇ। ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।